ਹਾਂਜੀ, ਮੇਰੇ ਕੋਲੇ ਇਹ ਤਿੰਨ ਰੱਸੀਆਂ ਨੇ। ਅੱਜ ਮੈਂ ਰੱਸੀਆਂ ਦਾ ਇੱਕ jadu ਦਿਖਾਉਣਾ। ਇਹ ਇੱਕ ਰੱਸੀ ਛੋਟੀ ਰੱਸੀ ਹੈ, ਇਹ ਉਸ ਤੋਂ ਵੱਡੀ ਹੈ, ਇਹ ਤੀਸਰੀ ਰੱਸੀ ਸਾਰਿਆਂ ਤੋਂ ਵੱਡੀ ਰੱਸੀ ਹੈ। ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਜਦੋਂ ਕਬੀਲਿਆਂ ਦੇ ਰੂਪ ਦੇ ਵਿੱਚ ਲੋਕ ਰਹਿੰਦੇ ਤੇ ਕਬੀਲਿਆਂ ਦੇ ਵਿੱਚ ਰਹਿੰਦੇ ਸੀ, ਜਿਹਨੂੰ ਪੱਥਰ ਯੁੱਗ ਕਿਹਾ ਜਾਂਦਾ, ਉਦੋਂ ਸਾਰੇ ਲੋਕ ਬਰਾਬਰ ਸੀ, ਬਰਾਬਰ ਕੰਮ ਕਰਦੇ ਸੀ ਤੇ ਬਰਾਬਰ ਵੰਡ ਕੇ ਖਾਂਦੇ ਸੀ। ਬਸ ਸਾਰਿਆਂ ਨੇ ਕੰਮ ਕਰਨਾ ਮਿਲ ਕੇ, ਮਿਲ ਕੇ ਖਾਣਾ। ਜੇ ਸ਼ਿਕਾਰ ਕਰਨਾ, ਇਕੱਠਿਆਂ ਨੇ ਸ਼ਿਕਾਰ ਕਰਨਾ, ਇਕੱਠਿਆਂ ਨੇ ਵੰਡ ਕੇ ਖਾ ਲੈਣਾ। ਉਦੋਂ ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਅਮੀਰ, ਨਾ ਗਰੀਬ, ਸਾਰਿਆਂ ਦਾ ਬਰਾਬਰ ਮਾਣ ਸਤਿਕਾਰ। ਉਸ ਤੋਂ ਬਾਅਦ ਇੱਕ ਨਵੀਂ ਵਿਚਾਰਧਾਰਾ ਆਈ, ਕਿਸਮਤਵਾਦੀ ਵਿਚਾਰਧਾਰਾ ਜਾਂ ਵਿਚਾਰਵਾਦੀ ਜਾਂ ਆਦਰਸ਼ਵਾਦੀ ਵਿਚਾਰਧਾਰਾ, ਜਿਨ੍ਹਾਂ ਨੇ ਕੁਝ ਚਲਾਕ ਲੋਕਾਂ ਨੇ ਆਮ ਲੋਕਾਂ ਦੇ ਮਨਾਂ ਦੇ ਵਿੱਚ ਇਹ ਬਾਰ-ਬਾਰ ਬੋਲ ਕੇ ਇਹ ਗੱਲ ਭਰਤੀ ਕਿ ਜੋ ਮਿਲਦਾ ਮਨੁੱਖ ਨੂੰ, ਉਹ ਉਹਦੀ ਕਿਸਮਤ ਦੇ ਵਿੱਚ ਜੋ ਲਿਖਿਆ ਉਹ ਮਿਲਦਾ। ਜਿੰਨਾ ਕਿਸਮਤ ਦੇ ਵਿੱਚ ਲਿਖਿਆ ਓਨਾ ਹੀ ਮਿਲੂਗਾ, ਨਾ ਉਸ ਤੋਂ ਘੱਟ ਮਿਲਣਾ, ਨਾ ਉਸ ਤੋਂ ਵੱਧ ਮਿਲਣਾ। ਕੰਮ ਘੱਟ ਕਰੋ, ਵੱਧ ਕਰੋ, ਜੋ ਕਿਸਮਤ 'ਚ ਲਿਖਿਆ ਉਹ ਮਿਲਣਾ। ਜਾਣੀ ਮਿਹਨਤ ਦਾ ਫਲ ਨਹੀਂ ਮਿਲਣਾ, ਕਿਸਮਤ ਦਾ ਜਿਹੜਾ ਫਲ ਹੈ ਉਹ ਮਿਲਣਾ। ਇਸ ਨਾਲ ਕੀ ਹੋਇਆ ਵੀ ਕੁਝ ਚਲਾਕ ਲੋਕਾਂ ਨੇ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਤੇ ਉਹ ਪੈਸੇ ਕੁਝ ਲੋਕਾਂ ਕੋਲੇ ਤਾਂ ਬਹੁਤ ਜ਼ਿਆਦਾ ਇਕੱਠੇ ਹੋ ਗਏ। ਜਿਵੇਂ ਜਿਹੜਾ ਸਭ ਤੋਂ ਇਸ ਵਿਚਾਰਧਾਰਾ ਦੀ ਮਾਰ ਪਈ, ਜਿਹੜਾ ਸਭ ਤੋਂ ਮਿਹਨਤੀ ਵਰਗ ਹੈ ਮਜ਼ਦੂਰ, ਉਹਨਾਂ ਦਾ ਕੋਲੇ ਸਭ ਤੋਂ ਥੋੜੇ ਪੈਸੇ ਰਹਿ ਗਏ, ਜਾਣੀ ਇਹ ਸਭ ਤੋਂ ਛੋਟੇ ਲੋਕ ਹੋ ਗਏ, ਗਰੀਬ ਲੋਕ ਹੋ ਗਏ। ਦੂਜੇ ਨੰਬਰ ਤੇ ਕਿਸਾਨ ਜਾਂ ਆਮ ਮੱਧ ਵਰਗ ਹੈ ਜਿਹੜਾ, ਇਹਨਾਂ ਦੇ ਨੂੰ ਵੀ ਨੁਕਸਾਨ ਹੋਇਆ ਤੇ ਸਭ ਤੋਂ ਵੱਧ ਫਾਇਦਾ ਹੋਇਆ ਵੱਡੇ ਜਿਹੜੇ ਅਮੀਰ ਲੋਕ ਤੇ ਵਪਾਰੀ ਲੋਕ ਤੇ, ਜਿਹਨੂੰ ਅੱਜ ਕਾਰਪੋਰੇਟ ਕਹਿੰਦੇ ਆ, ਉਹਨਾਂ ਕੋਲੇ ਇੰਨੇ ਪੈਸੇ ਇਕੱਠੇ ਹੋ ਗਏ, ਉਹ ਇੰਨੇ ਵੱਡੇ ਹੋ ਗਏ। ਜਿਹੜਾ ਆਰਥਿਕ ਪਾੜਾ ਹੈ ਉਹ ਇੰਨਾ ਵੱਧ ਗਿਆ, ਜਿਹੜਾ ਅੰਗਰੇਜ਼ਾਂ ਦੇ ਵੇਲੇ ਨਾਲੋਂ ਵੀ ਹੁਣ 100 ਗੁਣਾ ਦੇ ਲਗਭਗ ਜਾਂ 100 ਤੋਂ ਵੀ ਵੱਧ ਉਹ ਵੱਧ ਗਿਆ। ਪਿੱਛੇ ਅਖਬਾਰਾਂ 'ਚ ਆਇਆ ਵੀ ਜਿਹੜਾ ਆਰਥਿਕ ਪਾੜਾ ਜਾਣੀ ਕਾਣੀ ਵੰਡ ਹੈ ਜਿਹੜੀ, ਉਹਦੇ ਵਿੱਚ ਅਮੀਰ ਹੋਰ ਅਮੀਰ ਹੋ ਰਿਹਾ ਤੇ ਗਰੀਬ ਹੋਰ, ਤੇ ਜਿਹੜਾ ਪਾੜਾ ਦਿਨੋਂ ਦਿਨ ਵੱਧ ਰਿਹਾ।
ਹੁਣ ਇੱਕ ਸਾਡੇ ਦਿਮਾਗ ਦੇ ਵਿੱਚ ਹੋਰ ਗੱਲ ਭਰ ਦਿੰਦੇ ਆ ਵੀ ਇਹ ਪੰਜੇ ਉਂਗਲਾਂ ਇੱਕ ਸਾਰ ਨਹੀਂ ਹੋ ਸਕਦੀਆਂ। ਪੰਜੇ ਉਂਗਲਾਂ ਦੀ ਜੇ ਇੱਕ ਸਾਰ ਹੋਣ ਦੀ ਲੋੜ ਹੁੰਦੀ ਤਾਂ ਹੋ ਜਾਂਦੀ ਹੈ। ਇਸ ਤਰ੍ਹਾਂ ਇਕੱਠੀਆਂ ਹੋ ਕੇ ਜੇ ਇਦਾਂ ਕਰਨਾ ਤਾਂ ਇੱਕ ਵੱਡੀ ਛੋਟੀ ਹੋਣੀ ਪਊਗੀ। ਪਰ ਇਹਦਾ ਮਤਲਬ ਇਹ ਆ ਵੀ ਜਿਹੜਾ ਅਮੀਰ ਨੇ ਉਹ ਅਮੀਰ ਹੀ ਰਹਿਣਗੇ, ਜਿਹਦੀ ਕਿਸਮਤ 'ਚ ਗਰੀਬੀ ਆ ਉਹ ਗਰੀਬ ਹੀ ਰਹੂ, ਇਹ ਕਦੇ ਬਰਾਬਰ ਨਹੀਂ ਹੋ ਸਕਦੇ। ਪਰ ਇਹ ਬਹੁਤ ਸੌਖੀ ਆ, ਬਰਾਬਰ ਕਰ ਸਕਦਾ। ਜੇ ਪ੍ਰਧਾਨ ਮੰਤਰੀ ਚਾਹੇ ਤਾਂ ਉਹ ਇੱਕ ਦੋ ਦਿਨਾਂ 'ਚ ਕਰ ਸਕਦਾ, ਜੇ ਉਹਦੀ ਇੱਛਾ ਹੋਵੇ ਵੀ ਸਾਰੇ ਜਿਹੜੇ 80 ਕਰੋੜ ਲੋਕ ਜਿਨ੍ਹਾਂ ਨੂੰ 5 ਕਿਲੋ ਰਾਸ਼ਨ ਤੇ ਜੀ ਰਹੇ ਨੇ, ਜਿਹੜੀਆਂ ਹੋਰ ਲੋੜਾਂ ਤਾਂ ਪੂਰੀਆਂ ਕੀ ਕਰਨੀਆਂ ਨੇ, ਜ਼ਰੂਰੀ ਲੋੜਾਂ, ਜਿਨ੍ਹਾਂ ਨੂੰ ਇੱਕ ਪੇਟ ਭਰਨ ਵਾਸਤੇ ਰੱਜਵੀਂ ਰੋਟੀ ਵੀ ਨਹੀਂ ਮਿਲਦੀ, ਜੇ ਉਹਨਾਂ ਦਾ ਫਾਇਦਾ ਸੋਚਣਾ ਕਰਨਾ ਹੋਵੇ ਤਾਂ ਉਹ ਕੀਤਾ ਜਾ ਸਕਦਾ। ਜਾਂ ਮੈਂ ਲਾ ਲਓ, ਮੈਨੂੰ ਕਹਿ ਦੋ ਵੀ ਤੂੰ ਇੱਕਸਾਰ ਕਰ ਦੇ, ਮੈਨੂੰ ਪਾਵਰ ਮਿਲ ਜਾਵੇ ਤਾਂ ਮੈਂ ਇੱਕ ਦਿਨ ਦੇ ਵਿੱਚ ਸਾਰੇ ਇੱਕਸਾਰ ਕਰ ਸਕਦਾ ਪੰਜੇ ਉਂਗਲਾਂ, ਜਾਣੀ ਸਾਰੇ ਲੋਕਾਂ ਨੂੰ। ਉਹਦੇ ਵਿੱਚ ਕੀ ਆ ਵੀ ਮੈਂ ਕਹੂੰਗਾ ਜਿਹੜੇ ਗਰੀਬ ਲੋਕ ਨੇ ਵੀ ਲਿਆਓ ਵੀ ਜਿਹਦੇ ਜਿਹਦੇ ਕੋਲ ਜਿੰਨਾ ਪੈਸਾ, ਘਰੇ ਕੋਈ ਨਹੀਂ ਰੱਖ ਸਕਦਾ, ਲਿਆਓ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰੋ, ਤੇ ਪੈਸਾ ਉਹਨਾਂ ਦਾ ਸਾਰਾ ਇਸ ਤਰ੍ਹਾਂ ਖਜ਼ਾਨੇ ਦੇ ਵਿੱਚ ਜਮ੍ਹਾਂ ਕਰ ਲੈਣਾ। ਤੇ ਜਿਹੜਾ ਮੱਧ ਵਰਗ ਹੈ ਜਾਂ ਕਿਸਾਨ ਹੈ, ਉਹਨਾਂ ਨੂੰ ਵੀ ਕਹਿਣਾ ਵੀ ਲਿਆਓ, ਮਜ਼ਦੂਰਾਂ ਨੇ ਵੀ ਦੇ ਤੇ ਪੈਸੇ, ਹੁਣ ਤੁਸੀਂ ਵੀ ਜਿਹਦੇ ਜਿਹਦੇ ਕੋਲ ਪੈਸੇ ਨੇ ਸਾਰੇ ਇੱਕ ਦਿਨ ਵਾਸਤੇ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰ ਦਿਓ। ਉਸ ਤੋਂ ਬਾਅਦ ਜਿਹੜੇ ਕਾਰਪੋਰੇਟ ਨੇ ਉਹਨਾਂ ਨੂੰ ਕਹਿਣਾ ਵੀ ਦੇਖੋ ਤੁਸੀਂ ਮਹੀਨੇ ਦੇ ਵਿੱਚ 20-20 ਕਰੋੜ ਨਾ, ਇੱਕ ਘੰਟੇ 'ਚ 20-20 ਕਰੋੜ ਰੁਪਏ ਦੀ ਤੁਹਾਨੂੰ ਆਮਦਨ ਹੈ, ਇੰਨਾ ਬੰਦਾ ਖਰਚ ਤਾਂ ਸਕਦਾ ਨਹੀਂ, ਸਗੋਂ ਦੇਸ਼ ਨੇ ਜਿਹਦੇ ਕਰਕੇ ਤੁਹਾਡੇ ਇੰਨੇ ਪੈਸੇ ਇਕੱਠੇ ਕਰਨ ਕਰਕੇ ਕਿੰਨੇ ਲੋਕ ਭੁੱਖਮਰੀ ਦਾ ਸ਼ਿਕਾਰ ਨੇ ਤੇ ਕਿੰਨੇ ਹਜ਼ਾਰਾਂ ਹੀ ਲੋਕ ਹਰ ਰੋਜ਼ ਭੁੱਖੇ ਮਰ ਜਾਂਦੇ ਨੇ। ਲਓ ਤੁਸੀਂ ਬਥੇਰਾ ਕਮਾ ਲਿਆ, ਤੁਸੀਂ ਆਪਣੇ ਖਰਚੇ ਜੋਗਾ ਰੱਖ ਲਓ, ਮਹੀਨੇ ਦਾ 5 ਕਰੋੜ, 10 ਕਰੋੜ, 20 ਕਰੋੜ ਵੀ ਰੱਖ ਲਓ, ਪਰ ਜਿਹੜਾ ਬਾਕੀ ਪੈਸਾ ਲਿਆਓ ਆਪਾਂ ਸਮਾਜ ਦੀ ਭਲਾਈ ਲਈ, ਦੇਸ਼ ਵਾਸਤੇ ਕੁਝ ਕੁਰਬਾਨੀ ਕਰੋ। ਲੋਕਾਂ ਨੇ ਤਾਂ ਸ਼ਹੀਦਾਂ ਨੇ ਜਾਨਾਂ ਦਿੱਤੀਆਂ, ਤੁਸੀਂ ਆਪਣਾ ਫਾਲਤੂ ਪੈਸਾ ਲਿਆਓ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਾਓ, ਤੇ ਉਹ ਜੇ ਦਿੰਦੇ ਆ ਤਾਂ ਠੀਕ ਆ, ਨਹੀਂ ਉਹਨਾਂ ਤੋਂ ਜ਼ਬਰਦਸਤੀ ਉਹਨਾਂ ਤੋਂ ਵੀ ਇਹ ਜਿਹੜਾ ਇਸ ਤਰ੍ਹਾਂ ਪੈਸੇ ਨੇ ਜਿਹੜੇ ਉਹ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾ ਲਏ। ਉਸ ਤੋਂ ਬਾਅਦ ਦੇਖ ਲਓ ਵੀ ਕਿੰਨਾ ਪੈਸਾ ਇਕੱਠਾ ਹੋ ਗਿਆ, ਕਿੰਨੇ ਆਬਾਦੀ ਆ, 142 ਕਰੋੜ ਲੋਕ ਨੇ, 142 ਕਰੋੜ ਲੋਕਾਂ ਚੋਂ ਜਿਹੜਾ ਪੈਸਾ ਤਕਸੀਮ ਦੇ ਕੇ ਦੇਖ ਲਓ ਕਿੰਨੇ ਕਿੰਨੇ ਆਉਂਦਾ, ਉਹ ਵੰਡ ਦਿਓ ਤੇ ਸਾਰੇ ਲੋਕ ਬਰਾਬਰ ਹੋ ਜਾਣਗੇ। ਇਹ ਦੇਖੋ ਤਿੰਨੇ ਰੱਸੀਆਂ ਬਰਾਬਰ ਹੋ ਗਈਆਂ। ਇਹਦਾ ਮਤਲਬ ਕਾਰਪੋਰੇਟ ਤੇ ਮਜ਼ਦੂਰ, ਕਿਸਾਨ, ਮੱਧ ਵਰਗ ਸਾਰੇ ਬਰਾਬਰ ਨੇ ਤੇ ਸਾਰਿਆਂ ਨੂੰ ਬਰਾਬਰ ਦੇ ਮੌਕੇ ਮਿਲਣਗੇ। ਪਰ ਹੁਣ ਇਹ ਕੰਮ ਨਾ ਪ੍ਰਧਾਨ ਮੰਤਰੀ ਨੇ ਕਰਨਾ, ਨਾ ਮੇਰੇ ਕੋਲ ਪਾਵਰ ਆਉਣੀ ਹੈ। ਇਹ ਤੁਸੀਂ ਆਮ ਮਿਹਨਤ ਕਰਨ ਵਾਲੇ ਜਿਹੜੇ ਲੋਕ ਨੇ, ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਉਹ ਕਰ ਸਕਦੇ ਨੇ। ਉਹ ਕਿਵੇਂ? ਸਿਆਣੇ ਹੋ ਕੇ। ਉਹਨਾਂ ਨੂੰ ਪਹਿਲਾਂ ਤਾਂ ਇਕੱਠੇ ਹੋਣਾ ਪਊਗਾ। ਜਿਹੜੇ ਮਜ਼ਦੂਰ ਨੇ ਉਹ ਜਿਹੜਾ ਸੋਚਦੇ ਨੇ ਵੀ ਉਹ ਜਿਹੜਾ ਸੋਚਦੇ ਨੇ ਵੀ ਸਾਡੇ ਗਰੀਬੀ ਹੈ ਜਿਹੜੇ ਕਰਮਾਂ 'ਚ ਲਿਖੀ ਹੋਈ ਹੈ, ਸਾਡੇ ਕਰਮ ਮਾੜੇ ਨੇ, ਉਹਨਾਂ ਨੂੰ ਸੋਚਣਾ ਪਊ ਵੀ ਮਾੜੇ ਕਰਮ ਨਹੀਂ, ਮਾੜਾ ਤਾਂ ਸਿਸਟਮ ਹੈ ਜਿੱਥੇ ਤੁਹਾਨੂੰ ਮਿਹਨਤ ਦਾ ਮੁੱਲ ਨਹੀਂ ਮਿਲ ਰਿਹਾ। ਉਹਨਾਂ ਨੂੰ ਇਕੱਠੇ ਹੋਣਾ ਪਊਗਾ ਤੇ ਇਸ ਵਿਚਾਰਧਾਰਾ ਨਾਲ, ਵਿਗਿਆਨਕ ਵਿਚਾਰਧਾਰਾ ਨਾਲ ਲੈਸ ਹੋਣਾ ਪਊਗਾ। ਜਿਹੜੇ ਮੱਧ ਵਰਗ ਹੈ ਜਾਂ ਕਿਸਾਨ ਹੈ, ਇਹਨਾਂ ਨੂੰ ਵੀ ਜਿਹੜੇ ਕਹਿੰਦੇ ਨੇ ਵੀ ਸਾਡੀ ਫਸਲ ਦਾ ਭਾਅ ਜੋ ਲਿਖਿਆ ਕਰਮਾਂ 'ਚ ਉਹ ਮਿਲ ਜੂ, ਇਹ ਕੋਈ ਲਿਖਿਆ ਹੋਇਆ ਨਹੀਂ ਹੈਗਾ ਵੀ ਇੱਕ ਕਿਸਾਨ 5 ਕੁਆਂਟਲ ਪਿਆਜ਼ ਵੇਚੇ ਤੇ ਉਹ 520 ਰੁਪਏ ਦੇ ਬਣਨ ਤੇ 510 ਰੁਪਏ ਉਹਦਾ ਖਰਚਾ ਆ ਜਾਵੇ ਤੇ 10 ਰੁਪਏ ਉਸ ਨੂੰ ਬਚਤ ਹੋਵੇ ਤੇ ਉਹਦੀ ਮਿਹਨਤ ਤੇ 10 ਰੁਪਏ ਉਹਦਾ ਜੋ ਖਰਚਾ ਹੋਇਆ, ਉਹਦੀ ਮਿਹਨਤ ਤੇ ਉਹਦਾ ਸਾਲ ਦਾ ਆਹ ਜਿਉਣ ਵਾਸਤੇ ਸਿਰਫ 10 ਰੁਪਏ ਬਚਣ। ਉਹਨਾਂ ਵੀ ਸੋਚਣਾ ਪਊ ਵੀ ਸਾਨੂੰ ਵਾਜਬ ਮੁੱਲ ਨਹੀਂ ਮਿਲ ਰਿਹਾ, ਇਸੇ ਕਰਕੇ ਕਿਸਾਨ ਨੇ ਜਿਹੜੇ ਖੁਦਕਸ਼ੀਆਂ ਕਰ ਰਹੇ ਨੇ, ਜਾਂ ਵਿਦਿਆਰਥੀ ਨੇ ਜਿਹੜੇ ਜਿਵੇਂ ਉਹ ਰੁਜ਼ਗਾਰ ਨਹੀਂ ਮਿਲਦਾ, ਉਹ ਖੁਦਕਸ਼ੀਆਂ ਕਰ ਰਹੇ ਨੇ, ਉਹਨਾਂ ਨੂੰ ਵੀ ਇਸ ਤਰ੍ਹਾਂ ਇਕੱਠੇ ਹੋਣਾ ਪਊ। ਮਜ਼ਦੂਰ ਵੀ ਇਕੱਠੇ ਹੋ ਗਏ, ਕਿਸਾਨ ਵੀ ਇਕੱਠੇ ਹੋ ਗਏ ਤੇ ਜਿਹੜੇ ਮੱਧ ਵਰਗ ਹੈ, ਮੁਲਾਜ਼ਮ ਨੇ, ਦੁਕਾਨਦਾਰ ਨੇ, ਜਿਹੜੇ ਇੱਕ ਮੁਲਾਜ਼ਮ ਹੈ ਉਹਨੂੰ 1.5 ਲੱਖ ਰੁਪਈਆ ਤਨਖਾਹ ਮਿਲ ਰਹੀ ਹੈ, ਇੱਕ ਕੰਟਰੈਕਟ ਤੇ ਰੱਖ ਰੱਖਿਆ ਜਿਹਨੂੰ 10-15 ਹਜ਼ਾਰ ਰੁਪਈਆ ਮਿਲਦੀ ਹੈ, ਕੰਮ ਦੋਵਾਂ ਦਾ ਬਰਾਬਰ ਹੈ, ਪਰ ਉਹ ਸੋਚਦੇ ਨੇ ਵੀ ਸਾਡੇ ਤਾਂ ਕਰਮਾਂ 'ਚ, ਉਹੀ ਫਿਲਾਸਫੀ, ਉਹੀ ਵਿਚਾਰਧਾਰਾ ਵੀ ਸਾਡੇ ਤਾਂ ਕਰਮਾਂ 'ਚ ਜਿੰਨਾ ਲਿਖਿਆ ਉਹ ਉਨਾ ਹੀ ਮਿਲ ਰਿਹਾ। ਉਹਨਾਂ ਨੂੰ ਵੀ ਦੇਖਣਾ ਪਊ ਵੀ ਇਹ ਸਿਸਟਮ ਬਦਲਣ ਨਾਲ ਤੁਹਾਡੀਆਂ ਮੁਸ਼ਕਲਾਂ ਨੇ ਜਿਹੜੀਆਂ, ਉਹਨਾਂ ਦਾ ਹੱਲ ਹੋ ਸਕਦਾ। ਇਸ ਤਰ੍ਹਾਂ ਇਹ ਮਜ਼ਦੂਰਾਂ ਨੂੰ ਵੀ ਜੋਟੀ ਪਾਉਣੀ, ਇਕੱਠੇ ਹੋਣਾ ਪਊ, ਜਥੇਬੰਦੀਆਂ ਬਣਾਉਣੀਆਂ ਪੈਣਗੀਆਂ, ਕਿਸਾਨਾਂ ਨੂੰ ਵੀ ਜਥੇਬੰਦੀਆਂ ਬਣਾਉਣੀਆਂ ਪੈਣਗੀਆਂ ਤੇ ਜਿਹੜਾ ਮੱਧ ਵਰਗ ਹੈ, ਮੁਲਾਜ਼ਮ, ਦੁਕਾਨਦਾਰ, ਇਹਨਾਂ ਨੂੰ ਵੀ ਆਪਣੀਆਂ ਜਥੇਬੰਦੀਆਂ ਬਣਾਉਣੀਆਂ ਪੈਣਗੀਆਂ। ਹੁਣ ਜੇ ਇਕੱਲੇ ਇਕੱਲੇ ਜਥੇਬੰਦੀਆਂ ਬਣਾਉਂਦੇ ਨੇ, ਕੀ ਇਹ ਇਸ ਤਰ੍ਹਾਂ ਇਹਨਾਂ ਦਾ ਮਸਲਾ ਹੱਲ ਹੋ ਸਕਦਾ? ਨਹੀਂ। ਇਸ ਤਰ੍ਹਾਂ ਇਕੱਲੇ ਇਕੱਲੇ ਦੇ ਨਾਲ ਫੇਰ ਮਸਲਾ ਨਹੀਂ ਹੱਲ ਹੋਣਾ। ਚੰਗੇ ਦਿਨ ਤਾਂ ਆਉਣਗੇ ਜੇ ਸਾਰੇ ਆਪਸ ਦੇ ਵਿੱਚ ਇੱਕ ਦੂਸਰੇ ਨਾਲ ਇਸ ਤਰ੍ਹਾਂ ਜੋਟੀ ਪਾਉਣਗੇ। ਜਦੋਂ ਇਸ ਤਰ੍ਹਾਂ ਕਿਸਾਨ, ਮਜ਼ਦੂਰ ਤੇ ਮੱਧ ਵਰਗ ਹੈ, ਜਿਹੜਾ ਮੁਲਾਜ਼ਮ ਹੈ, ਦੁਕਾਨਦਾਰ ਹੈ ਤੇ ਵਿਦਿਆਰਥੀ ਨੇ, ਜਦੋਂ ਇਹ ਸਾਰਾ ਦੇਸ਼ ਦੇ ਮਿਹਨਤ ਕਰਨ ਵਾਲੇ ਲੋਕ ਇਕੱਠੇ ਹੋ ਗਏ ਤਾਂ ਫਿਰ ਸਾਡਾ ਦੇਸ਼ ਹੈ ਜਿਹੜਾ ਉਹ ਤਰੱਕੀ ਕਰੂਗਾ। ਸਾਡਾ ਦੇਸ਼ ਗਰੀਬ ਨਹੀਂ ਹੈ, ਸਾਡਾ ਹਿੰਦੁਸਤਾਨ ਕੁਦਰਤ ਨੇ ਅਮੀਰ ਬਣਾਇਆ। ਸਭ ਤੋਂ ਵਧੀਆ ਇੱਥੇ ਸਾਧਨ ਨੇ, ਇੱਥੇ ਸਮੁੰਦਰ ਨਾਲ ਲੱਗਦਾ, ਇੱਥੇ ਹਿਮਾਲਿਆ ਪਹਾੜ ਹੈ, ਇੱਕ ਇੱਕ ਸੂਬੇ ਦੇ ਵਿੱਚ ਤਿੰਨ ਤਿੰਨ ਦਰਿਆ ਵਗਦੇ ਨੇ, ਇੱਥੇ ਜ਼ਮੀਨ ਦੇ ਨੀਚੇ ਪਾਣੀ ਹੈ, ਇੱਥੇ ਦੇ ਲੋਕ 12-12 ਘੰਟੇ ਡਿਊਟੀਆਂ ਕਰ ਰਹੇ ਨੇ ਪ੍ਰਾਈਵੇਟ ਫੈਕਟਰੀਆਂ 'ਚ, ਜਦ ਕਿ ਬਾਹਰ 8 ਘੰਟੇ ਕਰਦੇ ਆ। ਪਰ ਉਹ ਇਹ ਦੇਸ਼ ਗਰੀਬ ਅਮੀਰ ਹੈ, ਪਰ ਇਹਦੇ ਲੋਕ ਗਰੀਬ ਨੇ। ਬਾਹਰਲੇ ਦੇਸ਼ ਗਰੀਬ ਨੇ, ਪਰ ਉਹਨਾਂ ਦੇ ਲੋਕ ਅਮੀਰ ਨੇ। ਜਿਸ ਤਰ੍ਹਾਂ ਆਸਟ੍ਰੇਲੀਆ, ਆਸਟ੍ਰੇਲੀਆ ਅੱਜ ਬੱਚੇ ਵੀ ਜਾ ਰਹੇ ਨੇ, ਸਭ ਤੋਂ ਵਧੀਆ ਦੇਸ਼ ਹੈ, ਸਭ ਤੋਂ ਵੱਧ ਜਿੱਥੇ ਪੈਸੇ ਮਿਲਦੇ ਨੇ। ਪਰ ਆਸਟ੍ਰੇਲੀਆ ਦੇ ਵਿੱਚ ਜ਼ਮੀਨ ਦੇ ਵਿੱਚ ਪਾਣੀ ਨਹੀਂ ਹੈਗਾ, ਬਿਲਕੁਲ ਵੀ ਪਾਣੀ ਨਹੀਂ। ਉੱਥੇ ਕੋਈ ਗੱਡੀ ਨੂੰ ਇੱਕ ਬੋਤਲ ਪਾਣੀ ਦੇ ਨਾਲ ਆਪਣੀ ਗੱਡੀ ਨਹੀਂ ਧੋ ਸਕਦਾ, ਉਹਨੂੰ ਫਾਈਨ ਹੋ ਜਾਂਦਾ, ਜੁਰਮਾਨਾ ਹੋ ਜਾਂਦਾ ਵੀ ਤੂੰ ਪਾਣੀ ਦੀ ਵੇਸਟੇਜ ਕੀਤੀ ਆ, ਪਾਣੀ ਨੂੰ ਬਰਬਾਦ ਕੀਤਾ। ਜੇ ਸਰਵਿਸ ਸਟੇਸ਼ਨ ਵਾਲੇ ਗੱਡੀ ਧੋਂਦੇ ਨੇ, ਉਹੀ ਜਿਹੜਾ ਪਾਣੀ ਆ ਜਿਹੜਾ ਇਕੱਠਾ ਹੁੰਦਾ ਟੈਂਕ 'ਚ, ਉਹਨੂੰ ਦੁਬਾਰੇ ਸਾਫ਼ ਕਰਕੇ ਉਸੇ ਨਾਲ ਫਿਰ ਦੁਬਾਰੇ ਗੱਡੀ ਧੋਈ ਜਾਂਦੀ ਹੈ। ਉਹਨਾਂ ਕੋਲ ਜਿਹੜਾ ਪਾਣੀ ਦਾ ਸਾਧਨ ਹੈ ਬਰਸਾਤ ਹੈ, ਬਰਸਾਤ ਦਾ ਪਾਣੀ ਇਕੱਠਾ ਕਰਦੇ ਨੇ। ਸਿੰਗਾਪੁਰ ਇੱਕ ਅਮੀਰ ਦੇਸ਼ ਆ, ਉੱਥੇ ਵੀ ਜਿਹੜਾ ਪਾਣੀ ਹੈ ਉਹ ਬਿਲਕੁਲ ਨਹੀਂ ਹੈ। ਰੂਸ ਹੈ, ਰੂਸ ਦਾ ਟੈਂਪਰੇਚਰ -68 ਡਿਗਰੀ ਬਹੁਤ ਸਾਰੇ ਏਰੀਆ 'ਚ ਰਹਿੰਦਾ, ਜਿੱਥੇ ਜੇ ਛੱਤ ਦੇ ਉੱਤੋਂ ਤੁਸੀਂ ਪਾਣੀ ਦੇਖਦੇ ਹੋ ਤਾਂ ਨੀਚੇ ਫਰਸ਼ ਦੇ ਉੱਤੇ ਬਰਫ਼ ਦੇ ਗੋਲੇ ਬਣ ਕੇ ਡਿੱਗਦੇ ਨੇ। ਜਾਪਾਨ ਹੈ, ਉੱਥੇ ਸਾਲ ਦੇ ਵਿੱਚ 700 ਵਾਰੀ ਭੁਚਾਲ ਆਉਂਦੇ ਨੇ। ਜਿਹੜਾ ਨਿਊਜ਼ੀਲੈਂਡ ਹੈ, ਮੈਂ ਉੱਥੇ ਇੱਕ ਸਾਲ ਰਹਿ ਕੇ ਦੇਖਿਆ, ਉੱਥੇ ਡਬਲ ਸਟੋਰੀ ਬਿਲਡਿੰਗਾਂ ਨਹੀਂ, ਸਿੰਗਲ ਸਟੋਰੀ ਬਿਲਡਿੰਗਾਂ ਨੇ, ਜਾਣੀ ਦੂਜੀ ਮੰਜ਼ਿਲ ਬਿਲਡਿੰਗ ਨਹੀਂ ਹੈ, ਕਿਉਂਕਿ ਭੁਚਾਲ ਆਉਂਦੇ ਨੇ ਤੇ ਉਹ ਮਕਾਨ ਡਿੱਗ ਜਾਂਦੇ ਨੇ, ਦੁਬਾਰਾ ਬਣਾਉਣੇ ਪੈਂਦੇ ਨੇ, ਕੋਈ ਪਤਾ ਨਹੀਂ ਕਦੋਂ ਭੁਚਾਲ ਆ ਜਾਵੇ। ਇੰਨੀਆਂ ਕੁਦਰਤੀ ਆਫਤਾਂ ਹੋਣ ਦੇ ਬਾਵਜੂਦ ਉਹ ਦੇਸ਼ ਤਰੱਕੀ ਕਰ ਗਏ ਤੇ ਸਾਡਾ ਜਿਹੜਾ ਦੇਸ਼ ਹੈ ਉਹ ਗਰੀਬ ਹੈ। ਅਮੀਰ ਦੇਸ਼, ਇੱਥੇ ਦੇ ਲੋਕ ਇੰਨੇ ਗਰੀਬ ਨੇ। ਇਹਦਾ ਕਾਰਨ ਸਾਡਾ ਅੰਧ ਵਿਸ਼ਵਾਸ ਹੈ, ਸਾਡੀ ਕਿਸਮਤਵਾਦੀ ਜਿਹੜੀ ਵਿਚਾਰਧਾਰਾ ਹੈ, ਅਸੀਂ ਕਿਸਮਤ 'ਚ ਵਿਸ਼ਵਾਸ ਰੱਖਦੇ ਹਾਂ। ਜਦੋਂ ਸਾਡੀ ਸੋਚ ਵਿਗਿਆਨਕ ਹੋ ਜੂ, ਅਸੀਂ ਸਾਰੇ tarksheel ਬਣ ਗਏ, ਤਾਂ ਸਾਡਾ ਦੇਸ਼ ਹੈ ਜਿਹੜਾ ਉਹ ਦੂਜੇ ਦੇਸ਼ਾਂ ਨਾਲੋਂ ਅਮੀਰ ਹੋਊਗਾ। ਧੰਨਵਾਦ।